ਭਾਈ, ਆ ਬੰਦੇ ਨੂੰ ਕਹਿਣਾ ਕੁਝ ਨਹੀਂ ਆ, ਬਸ ਤੁਸੀਂ ਤਸਵੀਰਾਂ ਵੇਖੋ ਕਿ ਆ ਬੰਦਾ ਕੀ ਕਰਦਾ ਏ। ਹਰ ਗੱਡੀ ਦੇ ਅੱਗੇ ਹੋ ਜਾਂਦਾ ਔਰ ਦੋਵੇਂ ਬਾਹਾਂ ਅੱਗੇ ਕਰ ਲੈਂਦਾ ਹੈ। ਤਾਂ ਅਸੀਂ ਸੋਚਿਆ ਕਿ ਇਸ ਨੂੰ ਰੋਕ ਕੇ ਪੁੱਛਦੇ ਆ, ਇਸ ਨੂੰ ਰੋਕਦੇ ਆ ਕਿ ਕਰਦਾ ਕੀ ਏ। ਬਾਅਦ ਵਿੱਚ ਕਿਸੇ ਨੇ ਕਿਹਾ ਕਿ ਇਹ ਲੰਬੇ ਸਮੇਂ ਤੋਂ ਐਵੇਂ ਵਿਚਾਰਾ ਟਾਈਮ ਪਾਸ ਕਰ ਰਿਹਾ, ਬਸ ਕੁਦਰਤ ਦਾ ਭਾਣਾ ਹੈ ਕਿ ਕਿਸੇ ਨੂੰ ਕਿਸੇ ਤਰ੍ਹਾਂ ਰੱਖਦਾ ਹੈ। ਕਹਿੰਦੇ ਪਰਿਵਾਰ ਵੱਲੋਂ ਤਾਂ ਠੀਕ ਠਾਕ ਹੈ, ਬਸ ਐਵੇਂ ਕੁਦਰਤ ਵੱਲੋਂ ਹੀ ਇਸ ਤੇ ਫਰਕ ਹੈ ਕਿ ਜਿਵੇਂ ਹਰ ਬੰਦਾ ਕਈ ਵਾਰ ਸਮੇਂ ਦੇ ਨਾਲ ਤੁਸੀਂ ਵੇਖਿਆ ਹੀ ਆ ਕਿ ਹਿਲਜੁਲ ਹੋ ਜਾਂਦੀ ਆ। ਤਾਂ ਸੁਣਨ ਵਿੱਚ ਆਇਆ ਕਿ ਵਿਚਾਰਾ ਬਸ ਭਟਕਿਆ ਹੋਇਆ ਔਰ ਇਸੇ ਤਰ੍ਹਾਂ ਹੀ ਇਸੇ ਲਾਈਟ ਦੇ ਉੱਤੇ ਹੀ ਰਹਿੰਦਾ ਹੈ ਔਰ ਲੰਬੇ ਸਮੇਂ ਤੋਂ ਇਸੇ ਲਾਈਟ ਦੇ ਉੱਤੇ। ਔਰ ਇਹ ਲਾਈਟ ਜੋ ਹੈ, ਇਹ ਜਦੋਂ ਤੁਸੀਂ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹੋ ਤਾਂ ਫਿਰ ਇਸ ਲਾਈਟ ਦੇ ਉੱਤੇ ਆ। ਤਾਂ ਕਈ ਵਾਰ ਬਹੁਤ ਸਾਰੇ ਲੋਕਾਂ ਨੇ ਵੇਖਿਆ ਹੋਵੇਗਾ, ਕਈ ਪੁਲਿਸ ਪ੍ਰਸ਼ਾਸਨ ਦੇ ਅਫਸਰ ਵੀ ਲੰਘਦੇ ਹੋਣਗੇ, ਆਮ ਕਈ ਲੋਕ ਇੱਧਰ ਦੀ ਗੁਜ਼ਰਦੇ ਆ ਤਾਂ ਇਸ ਦੀ ਨਜ਼ਰ ਪੈ ਜਾਂਦੀ ਆ। ਜਦੋਂ ਮੈਂ ਇੱਥੇ ਜਾ ਰਿਹਾ ਸੀ ਫਤਿਹਗੜ੍ਹ ਸਾਹਿਬ ਨੂੰ ਤਾਂ ਇੱਕ ਭਰਾ ਨੇ ਦੱਸਿਆ ਕਿ ਇਹ ਵਿਚਾਰਾ ਭੋਲਾ ਹੈ ਔਰ ਇਸੇ ਤਰ੍ਹਾਂ ਬਸ ਇੱਥੇ ਹੀ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦਾ, ਕੁਛ ਨਹੀਂ। ਔਰ ਬਹੁਤ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕਈ ਵਾਰੀ ਇਹੋ ਜਿਹੇ ਇਨਸਾਨ ਆਮ ਚੌਂਕਾਂ ਵਿੱਚ ਮਿਲ ਜਾਂਦੇ ਆ, ਜੇ ਕਦੀ ਇਸ ਤਰ੍ਹਾਂ ਦੀ ਹਰਕਤ ਕਰਦੇ ਹੋਣ ਤਾਂ ਇੱਕਦਮ ਗੁੱਸਾ ਨਹੀਂ ਕਰਨਾ, ਕਿਸੇ ਦਾ ਰੋਸ ਨਹੀਂ ਮਨਾਉਣਾ ਜਾਂ ਉਹਦੇ ਨਾਲ ਗਲਤ ਬਿਹੇਵੀਅਰ ਨਹੀਂ ਕਰਨਾ, ਕਿਉਂਕਿ ਇਹ ਕੁਦਰਤ ਦਾ ਦਸਤੂਰ ਹੈ ਜਿੱਥੇ ਜਿਸ ਨੂੰ ਰੱਖਣਾ ਹੈ। ਆ ਤੁਸੀਂ ਵੇਖਦੇ ਹੋ ਜਿਵੇਂ ਕਿਸੇ ਗਜ਼ਟਡ ਅਫਸਰ ਦੀ ਗੱਡੀ ਵੀ ਲੰਘੀ ਏ, ਉਹ ਵੀ ਵੇਖਦੇ ਹੋਣਗੇ ਕਿ ਇਹ ਕੌਣ ਅੱਗੇ ਆ ਗਿਆ। ਕਹਿਣ ਨੂੰ ਸ਼ਰਾਬੀ ਕਹਿਣਗੇ, ਪਰ ਨਹੀਂ, ਕਹਿੰਦੇ ਸ਼ਰਾਬ ਸ਼ਰੂਬ ਨਹੀਂ ਪੀਂਦਾ, ਬਸ ਕੁਦਰਤੀ ਗੱਲ ਹੈ। ਵਿਚਾਰਾ ਸਵੇਰੇ ਆ ਜਾਂਦਾ ਹੈ ਔਰ ਸ਼ਾਮ ਤੱਕ ਇੱਥੇ ਇਸੇ ਤਰ੍ਹਾਂ ਹੀ ਚੱਲਦਾ ਹੈ ਔਰ ਇਸੇ ਤਰ੍ਹਾਂ ਹੀ ਬੋਲਦਾ ਰਹਿੰਦਾ ਹੈ। ਔਰ ਜੇ ਕੋਈ ਗਾਂਹ ਪਛਾਂਹ ਵੀ ਇਹਨੂੰ ਛੱਡ ਕੇ ਆਉਂਦਾ ਤਾਂ ਤਾਂ ਵੀ ਇਹ ਫੇਰ ਦੁਬਾਰਾ ਇੱਥੇ ਪਹੁੰਚ ਜਾਂਦਾ ਹੈ। ਔਰ ਜਦੋਂ ਅਸੀਂ ਸੁਣਿਆ ਤਾਂ ਫਿਰ ਸਾਡਾ ਵੀ ਮਨ ਕੀਤਾ ਕਿ ਭਾਈ ਸ਼ਾਂਤੀ ਰਿਹਾ ਜਾਏ, ਕਾਹਨੂੰ ਕਿਸੇ ਨੂੰ ਕਹਿਣਾ, ਇਹ ਵਿਚਾਰੇ ਦੇ ਕਰਮ ਹੀ ਇਸ ਤਰ੍ਹਾਂ ਨੇ। ਆ ਤਸਵੀਰਾਂ ਤੁਸੀਂ ਵੇਖੋ ਕਿ ਇਹ ਜਦੋਂ ਅਸੀਂ ਮੋਹਾਲੀ ਤੋਂ ਨਿਕਲਦੇ ਹਾਂ ਤਾਂ ਫਤਿਹਗੜ੍ਹ ਸਾਹਿਬ ਨੂੰ ਜਾਂਦੇ ਹਾਂ ਤਾਂ ਫਿਰ ਇਹ ਰਸਤੇ ਵਿੱਚ ਲਾਈਟ ਆਉਂਦੀ ਆ, ਤਾਂ ਮੋਹਾਲੀ ਤੋਂ ਨਿਕਲਦਿਆਂ ਇਹ ਲਾਈਟ ਜਿਹੜੀ ਆ ਇਸ ਦੇ ਉੱਤੇ ਅਕਸਰ ਹੀ ਤੁਹਾਨੂੰ ਮਿਲ ਜਾਵੇਗਾ। ਤਾਂ ਲੇਕਿਨ ਕਿਸੇ ਵੀ ਭਰਾ ਨੇ ਕੁਝ ਨਹੀਂ ਕਹਿਣਾ, ਇਹ ਬੇਨਤੀ ਆ ਭਰਾਵਾਂ ਨੂੰ। ਅਕਸਰ ਹੀ ਲੋਕ ਆਪਣੀਆਂ ਗੱਡੀਆਂ ਲੈ ਕੇ ਇੱਧਰ ਦੀ ਗੁਜ਼ਰਦੇ ਆ ਔਰ ਪਹਿਲੀ ਨਜ਼ਰੇ ਵੇਖਣ ਵਾਲਿਆਂ ਨੂੰ ਤਾਂ ਲੱਗਦਾ ਹੈ ਕਿ ਜਿਵੇਂ ਸ਼ਰਾਬ ਪੀਤੀ ਹੋਵੇਗੀ, ਲੇਕਿਨ ਇਸ ਤਰ੍ਹਾਂ ਕੁਝ ਨਹੀਂ। ਵੀਡੀਓ ਕਿਵੇਂ ਲੱਗੀ ਆ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।